ਨਮਸਕਾਰ, RPD 24 ਤੁਸੀਂ ਦੇਖ ਰਹੇ ਹੋ। ਮੈਂ ਸਾਰਿਕਾ ਅਠਵਾਲ ਹਾਜ਼ਰ ਹਾਂ ਪ੍ਰੋਗਰਾਮ ਵਿਚਾਰ ਵਟਾਂਦਰਾ ਲੈ ਕੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਡਾਕਟਰ ਤੇਜਿੰਦਰ Tvirli ਜੀ। ਸਭ ਤੋਂ ਪਹਿਲਾਂ ਜੀ ਆਇਆਂ ਨੂੰ ਆਖਦੇ ਹਾਂ ਪ੍ਰੋਗਰਾਮ 'ਚ।
ਧੰਨਵਾਦ ਜੀ।
ਜੀ, ਇਸ ਪ੍ਰੋਗਰਾਮ ਦੇ ਵਿੱਚ ਅਸੀਂ ਵੱਖ-ਵੱਖ ਖਬਰਾਂ ਤੇ ਗੱਲਬਾਤ ਕਰਦੇ ਹਾਂ, ਜੋ ਨਵੀਆਂ ਖਬਰਾਂ ਆਉਂਦੀਆਂ ਨੇ ਉਹਨਾਂ ਤੇ ਚਰਚਾ ਕਰਦੇ ਹਾਂ ਤੇ ਜਿਸ ਖਬਰ ਤੇ ਅੱਜ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਉਹ ਇਹ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਪ੍ਰੈਸ ਨੂੰ ਦਿੱਤੇ ਇੱਕ ਬਿਆਨ ਵਿੱਚ ਕਿਹਾ ਹੈ ਕਿ ਉਹਨਾਂ ਦੀ ਪਾਰਟੀ ਜਿਹੜੀ ਹੈ ਸਿਧਾਂਤਾਂ ਦੇ ਆਧਾਰ ਤੇ ਪੰਥਕ ਏਕਤਾ ਕਰੇਗੀ ਤੇ ਨਾਲ ਦੀ ਨਾਲ ਇਹ ਵੀ ਕਿਹਾ ਗਿਆ ਹੈ ਕਿ ਉਹ ਭਾਜਪਾ ਦੇ ਨਾਲ ਗੱਲਬਾਤ ਵੀ ਕਰ ਸਕਦੀ ਹੈ। ਕੀ ਕਹਿਣਾ ਚਾਹੋਗੇ ਸਰ?
ਬਿਲਕੁਲ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਹੋਰੀ ਕਿਸੇ ਸਮੇਂ ਤੇ ਇੱਕ ਸਕਾਲਰ ਸਿੱਖ ਚਿੰਤਕ ਵਜੋਂ
ਸੇਵਾਵਾਂ ਨਿਭਾ ਰਹੇ ਨੇ।
ਸੇਵਾਵਾਂ ਨਿਭਾ ਰਹੇ ਸੀਗੇ ਤੇ ਉਹਨਾਂ ਕੋਲ ਬਹੁਤ ਵੱਡਾ ਇੱਕ ਰੁਤਬਾ ਸੀ ਜਿਹੜਾ ਸਿੱਖ ਧਾਰਮਿਕ ਮਰਿਆਦਾ ਦੇ ਮੁਤਾਬਕ ਸਭ ਤੋਂ ਸੁਪਰੀਮ ਤਖਤ ਹੈ ਅਕਾਲ ਤਖਤ ਸਾਹਿਬ, ਉਹਦੇ ਉਹ ਮੁਖੀ ਵੀ ਰਹੇ ਨੇ।
ਬਿਲਕੁਲ।
ਇਸ ਕਰਕੇ ਉਹ ਵਿਵਾਦਾਂ 'ਚ ਵੀ ਗਏ ਕਿਉਂਕਿ ਉਹਨਾਂ ਦਾ ਰਾਜਨੀਤੀ 'ਚ ਥੋੜਾ ਜਿਹਾ ਇੰਟਰਸਟ ਸੀਗਾ ਤੇ ਥੋੜਾ ਜਿਹਾ ਇੰਟਰਸਟ ਉਹਨਾਂ ਨੂੰ ਬਹੁਤ ਵੱਡੀ ਉਹਨਾਂ ਦੀ ਜਿਹੜੀ ਉਹ ਜ਼ਿੰਮੇਵਾਰੀ ਉਹਨਾਂ ਦੇ ਮੋਢਿਆਂ ਤੇ ਆ ਪਈ।
ਬਿਲਕੁਲ।
ਹੁਣ ਸਵਾਲ ਜਿੰਨਾ ਗਹਿਰ ਗੰਭੀਰ ਹੈ ਓਨਾ ਗਹਿਰ ਗੰਭੀਰ ਉਹਨਾਂ ਦਾ ਜਵਾਬ ਨੀਗਾ। ਉਹ ਕਹਿੰਦੇ ਨੇ ਕਿ ਮੁੱਦਿਆਂ ਦੇ ਆਧਾਰ ਤੇ ਜਿਹੜੀ ਹੈ ਉਹ ਸਾਡੀ ਪੰਥਕ ਏਕਤਾ ਹੋ ਸਕਦੀ ਹੈ। ਇਹ ਗੱਲ ਉਸ ਦਿਨ ਆਖਦੇ ਨੇ ਜਿਸ ਦਿਨ ਤਰਨਤਾਰਨ ਦੇ ਨਤੀਜੇ ਜਿਹੜੇ ਨੇ ਉਹ ਘੋਸ਼ਿਤ ਹੋ ਚੁੱਕੇ ਨੇ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਚੁੱਕਾ ਹੈ।
ਜੀ ਬਿਲਕੁਲ। ਬਿਲਕੁਲ।
ਅਸੀਂ ਬਹੁਤ ਵਾਰ ਪਹਿਲਾਂ ਵੀ ਐਸੀ ਗੱਲ ਕੀਤੀ ਹੈ ਤੇ ਅੱਜ ਫਿਰ ਉਸੇ ਨੂੰ ਦੁਹਰਾਉਣ ਲੱਗੇ ਹਾਂ ਕਿ ਅਕਾਲੀ ਦਲ ਦੀ ਪਹਿਚਾਣ ਪੰਜਾਬ ਦੇ ਲੋਕਲ ਮੁੱਦਿਆਂ ਨੂੰ ਉਭਾਰਨ 'ਚ, ਇਹਦੇ ਤੇ ਮੋਰਚੇ ਲਾਉਣ 'ਚ, ਇਹਦੇ ਤੇ ਅੰਦੋਲਨ ਕਰਨ 'ਚ ਸਦਾ ਹੀ ਬਣੀ ਰਹੀ ਹੈ।
ਬਿਲਕੁਲ ਜੀ।
ਇੱਕ ਦੋ ਭਾਰਤ ਪਾਕ ਦੇ ਵੰਡ ਦੇ ਐਪੀਸੋਡ ਜੇ ਛੱਡ ਲਈਏ ਤਾਂ ਅਕਾਲੀ ਦਲ ਦਾ ਇਤਿਹਾਸ ਸਾਰਾ ਇੱਕ ਸ਼ਾਨਾ ਮੱਤਾ ਇਤਿਹਾਸ ਹੈ, ਇਹਦੇ 'ਚ ਕੋਈ ਦੂਜੀ ਰਾਏ ਨਹੀਂ ਗੀ।
ਜੀ।
ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਪੰਥਕ ਏਕਤਾ ਕਰਨੀ ਕਾਹਦੇ ਲਈ ਹੈ?
ਜੀ।
ਕੀ ਪੰਥਕ ਏਕਤਾ ਸਿਆਸਤ ਵਿੱਚ ਕਾਬਜ਼ ਹੋਣ ਲਈ ਕਰਨੀ ਹੈ? ਜੇ ਸਿਆਸਤ ਵਿੱਚ ਕਾਬਜ਼ ਹੋ ਕੇ ਕੀ ਕਰਨਾ ਹੈ? ਅਸੀਂ ਇੱਥੇ ਦਾ ਐਨਵਾਇਰਮੈਂਟ ਪੋਲਿਊਟਡ ਹੋਇਆ ਤਾਂ ਪੰਥਕ ਸਰਕਾਰਾਂ ਸੀ, ਅਸੀਂ ਕੁਝ ਨਹੀਂ ਕੀਤਾ।
ਜੀ।
ਇੱਥੇ ਦਾ ਧਰਤੀ ਹੇਠਲਾ ਕੀਮਤੀ ਪਾਣੀ, ਸ਼ੁੱਧ ਪਾਣੀ ਜਿਹੜਾ ਸੀ ਉਹ ਪੋਲਿਊਟਡ ਹੋ ਗਿਆ, ਅਸੀਂ ਅੱਖਾਂ ਮੀਟੀ ਰੱਖੀਆਂ।
ਜੀ ਬਿਲਕੁਲ।
ਧਰਤੀ ਹੇਠਲਾ ਸ਼ੁੱਧ ਪਾਣੀ ਅਸੀਂ ਫਸਲਾਂ 'ਚ ਲਾ ਕੇ ਖਤਮ ਕਰ ਲਿਆ, ਅਸੀਂ ਕੋਈ ਪਾਲਿਸੀ ਨਹੀਂ ਬਣਾਈ।
ਜੀ।
ਸੋ ਪੰਜਾਬ ਦੀ ਜਵਾਨੀ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਵਿਦੇਸ਼ਾਂ 'ਚ ਜਾ ਕੇ ਰੁਲਣਾ ਪਿਆ।
ਤੇ ਅਸੀਂ ਕੁਝ ਨਹੀਂ ਕੀਤਾ।
ਬਿਲਕੁਲ ਜੀ।
ਮੈਂ ਅਜੇ ਉਹਨਾਂ ਨੈਗੇਟਿਵ ਟਰਮਸ ਵੱਲ ਨਹੀਂ ਆਉਣਾ ਚਾਹੁੰਦਾ ਕਿ ਪੰਜਾਬ ਨਸ਼ਿਆਂ 'ਚ ਗਰਕ ਹੋ ਗਿਆ, ਪੰਜਾਬ 'ਚ ਗੈਂਗਸਟਰ ਪੈਦਾ ਕਰਤੇ, ਪੰਜਾਬ 'ਚ ਮਿਲੀਟੈਂਸੀ ਪੈਦਾ ਕਰਤੀ, ਪੰਜਾਬ ਵਿੱਚ ਹਿੰਦੂ ਸਿੱਖ ਦਾ ਪਾੜਾ ਪਾਤਾ। ਮੈਂ ਉਧਰ ਨੂੰ ਨਹੀਂ ਜਾਣਾ ਚਾਹੁੰਦਾ। ਪਰ ਜਿਹੜੀਆਂ ਗੱਲਾਂ ਬੁਨਿਆਦੀ ਰੂਪ ਦੇ ਵਿੱਚ ਖੜੀਆਂ ਨੇ, ਜਿਹੜੇ ਸਵਾਲ ਮੂੰਹ ਅੱਡੀ ਖੜੇ ਨੇ, ਉਹ ਤਾਂ ਸਤਾ ਤੋਂ ਆਉਣ ਤੋਂ ਪਹਿਲਾਂ ਉਹਨਾਂ ਦੇ ਜਵਾਬ ਦੇਣੇ ਬਣਦੇ ਨੇ।
ਬਿਲਕੁਲ ਬਿਲਕੁਲ।
ਉਹਨਾਂ ਨੇ ਪੰਥਕ ਏਕਤਾ ਦਾ ਫਿਕਰ ਕੀਤਾ ਹੈ। ਮੈਂ ਸਮਝਦਾ ਵੀ ਇਹ ਬਹੁਤ ਜ਼ਰੂਰੀ ਸੀ। ਜੇ ਪੰਥਕ ਏਕਤਾ ਹੁੰਦੀ ਹੈ ਤੇ ਕਿਹਨਾਂ ਮੁੱਦਿਆਂ ਤੇ ਹੋਣੀ ਚਾਹੀਦੀ ਹੈ? ਇੱਕ ਗੱਲ ਮੈਂ ਇਹ ਵੀ ਸਮਝਦਾ ਕਿ ਤਰਨਤਾਰਨ ਦੇ ਵਿੱਚ ਜਿਹੜੀ ਸੰਦੀਪ ਦੇ ਭਾਈ ਦੀ ਸਪੋਰਟ ਕੀਤੀ ਇਹਨਾਂ ਨੇ, ਕੀ ਉਹਨਾਂ ਮੁੱਦਿਆਂ ਤੇ ਪੰਥਕ ਏਕਤਾ ਹੋਣੀ ਹੈ ਕਿ ਪੰਥਕ ਏਕਤਾ ਪੰਜਾਬ ਦੇ ਵਾਜਬ ਤੇ ਹੱਕੀ ਮੁੱਦਿਆਂ ਦੇ ਨਾਂ ਤੇ ਹੋਣੀ ਹੈ? ਤੁਸੀਂ ਇੱਕ ਇਲੈਕਸ਼ਨ ਤੁਹਾਡੇ ਤਰਨਤਾਰਨ ਦੇ ਬਰੂਹਾਂ ਤੇ ਆਈ, ਉਸ ਇਲੈਕਸ਼ਨ ਤੋਂ ਤੁਸੀਂ ਇਸ ਲਈ ਭੱਜ ਗਏ ਕਿ ਤੁਹਾਨੂੰ ਲੱਗਦਾ ਸੀ ਕਿ ਸਾਡੇ ਕੋਲ ਦੱਸਣ ਕਰਨ ਲਈ ਅਕਾਲੀ ਦਲ ਨਾਲੋਂ ਵੱਖਰਾ ਕੁਝ ਹੈ ਨਹੀਂ। ਜੇ ਤੁਹਾਡੇ ਕੋਲ ਅਕਾਲੀ ਦਲ ਨਾਲੋਂ ਦੱਸਣ ਕਰਨ ਲਈ ਕੁਝ ਵੱਖਰਾ ਹੁੰਦਾ ਤਾਂ ਤੁਸੀਂ ਆਪਣਾ ਉਮੀਦਵਾਰ ਵੀ ਖੜਾ ਕਰਦੇ, ਆਪਣਾ ਪਾਰਟੀ ਪ੍ਰੋਗਰਾਮ ਵੀ ਦੱਸਦੇ।
ਬਿਲਕੁਲ ਜੀ।
ਸੋ ਇੱਕ ਗੱਲ ਤਾਂ ਤੁਹਾਡੇ ਇਸ ਤਰਨਤਾਰਨ ਦੇ ਉਮੀਦਵਾਰ ਦੀ ਸਪੋਰਟ ਚੋਂ ਇਹ ਨਿਕਲਦੀ ਹੈ। ਦੂਸਰਾ ਇਹ ਨਿਕਲਦਾ ਹੈ ਕਿ ਤੁਹਾਡੇ ਮੁੱਦੇ ਅੰਮ੍ਰਿਤਪਾਲ ਜਾਣੀ ਵਾਰਸ ਪੰਜਾਬ ਦੀ ਪਾਰਟੀ ਵਾਲੇ ਮੁੱਦੇ ਹੀ ਹੈ। ਤੁਸੀਂ ਉਹਨਾਂ ਦੇ ਉਮੀਦਵਾਰ ਦੀ ਸਪੋਰਟ ਕੀਤੀ। ਤੁਸੀਂ ਬਾਹਰ ਵੀ ਰਹਿ ਸਕਦੇ ਸੀ, ਤੁਸੀਂ ਇਹਨਾਂ ਚੋਣਾਂ ਤੋਂ ਨਿਰਲੇਪ ਰਹਿ ਸਕਦੇ ਸੀ, ਤੁਸੀਂ ਉਹਦੀ ਸਪੋਰਟ ਕੀਤੀ ਹੈ। ਉਹਦੀ ਸਪੋਰਟ ਸਿਮਰਨਜੀਤ ਮਾਨ ਵੀ ਕਰ ਰਿਹਾ ਹੈ। ਇਹਦਾ ਮਤਲਬ ਤੁਹਾਡੇ ਵਿੱਚ ਜਿਹੜੀ ਏਕਤਾ, ਪੰਥਕ ਏਕਤਾ ਹੋਣੀ ਹੈ, ਉਸ ਪੰਥਕ ਏਕਤਾ ਦੀ ਇੱਕ ਬਾਉਂਡਰੀ ਜਿਹੜੀ ਹੈ ਉਹ ਨਿਰਧਾਰਤ ਹੋ ਗਈ ਕਿ ਤੁਹਾਡੀ ਬਾਉਂਡਰੀ ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਖਿਲਾਫ, ਅਦਰ ਦੈਨ ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹੜਾ ਪੰਥਕ ਆ, ਉਸ ਪੰਥਕ ਨੂੰ ਤੁਸੀਂ ਇਕੱਠਾ ਕਰਨਾ ਚਾਹੁੰਦੇ ਹੋ ਜਾਂ ਉਹਦੇ ਨਾਲ ਤੁਹਾਡੀ ਗੱਲਬਾਤ ਹੋ ਸਕਦੀ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਜੇ ਉਹਨਾਂ ਨਾਲ ਤੁਹਾਡੀ ਗੱਲਬਾਤ ਹੋ ਸਕਦੀ ਹੈ ਤੇ ਫਿਰ ਬਾਦਲ ਵਾਲਿਆਂ ਨਾਲ ਕਿਉਂ ਨਹੀਂ ਹੋ ਸਕਦੀ? ਕੀ ਉਹ ਪੰਥਕ ਨਹੀਂ? ਕੀ ਉਹਨਾਂ 'ਚ ਕਿਹੜੀ ਬੁਰਾਈ ਹੈ? ਸੋ ਪੰਜਾਬ ਦੇ ਮੁੱਦਿਆਂ ਦੇ ਆਧਾਰ ਤੇ ਜੇ ਗਿਆਨੀ ਜੀ ਤੁਹਾਡੀ ਗੱਲਬਾਤ ਹੁੰਦੀ ਤਾਂ ਬਹੁਤ ਵਧੀਆ ਗੱਲ ਸੀ। ਤੁਹਾਡਾ ਜਵਾਬ ਇਹ ਹੋਣਾ ਚਾਹੀਦਾ ਸੀ ਕਿ ਅਸੀਂ ਅਕਾਲੀ ਦਲ ਨੂੰ ਉਹ ਸ਼ਾਨਾਂ ਮੱਤੇ ਪਾਸਟ ਵਾਲੇ ਅਕਾਲੀ ਦਲ ਵਰਗਾ ਬਣਾਉਣਾ ਚਾਹੁੰਦੇ ਆ, ਇਹਦੇ 'ਚ ਜਿਹੜੀਆਂ ਧਿਰਾਂ ਸਾਡਾ ਸਾਥ ਦੇਣਗੀਆਂ ਅਸੀਂ ਉਹਨਾਂ ਦਾ ਸਾਥ ਦੇਵਾਂਗੇ। ਸੋ ਇਹਦੇ ਤੋਂ ਇੱਕ ਗੱਲ ਤਾਂ ਇਹ ਨਿਕਲਦੀ ਹੈ।
ਬਿਲਕੁਲ।
ਦੂਸਰੀ ਗੱਲ, ਜਿਹੜੀ ਮੈਨੂੰ ਲੱਗੀ ਹੈ ਕਿ ਇਹਨਾਂ ਨੇ ਕਿਹਾ ਕਿ ਭਾਜਪਾ ਨਾਲ ਅਜੇ ਸਾਡੀ ਕੋਈ ਗੱਲਬਾਤ ਨਹੀਂ, ਪਰ ਚੱਲ ਵੀ ਸਕਦੀ ਹੈ, ਮਤਲਬ ਦਰਵਾਜ਼ੇ ਭੇੜੇ ਨਹੀਂ।
ਜੀ।
ਹੁਣ ਸਵਾਲ ਇਹ ਹੈ, ਜਿਹੜੀ ਕੌਮ ਸਵੇਰੇ ਉੱਠ ਕੇ ਸਰਬੱਤ ਦਾ ਭਲਾ ਮੰਗਦੀ ਹੋਵੇ, ਉਹ ਮਨੂ ਸਿਮਰਤੀ ਤੇ ਆ ਕੇ ਖੜ ਜਾਏਗੀ?
ਜੀ।
ਜਿਹੜੀ ਕੌਮ ਵਿਗਿਆਨਕ ਲੀਹਾਂ ਤੇ ਆਪਣੀ ਕੌਮ ਦੀ ਸਿਰਜਣਾ ਕਰਨਾ ਚਾਹੁੰਦੀ ਹੋਵੇ, ਕੀ ਉਹ ਗੋਬਰ, ਗਾਂ ਦੇ ਗੋਬਰ ਤੇ ਰਿਸਰਚ ਕਰਨ ਲੱਗ ਪੈਗੀ ਜਾਂ ਗਾਂ ਮੂਤਰ ਤੱਕ ਨਿੱਘਰ ਜਾਏਗੀ? ਸੋ ਕਹਿਣ ਦਾ ਮਤਲਬ ਇਹ ਹੈ ਕਿ ਅਕਾਲੀ ਦਲ ਜਿਹੜੀ ਨਵਾਂ ਅਕਾਲੀ ਦਲ, ਜਿਹੜਾ ਗਿਆਨੀ ਹਰਪ੍ਰੀਤ ਹੋਰਾਂ ਵਾਲਾ ਅਕਾਲੀ ਦਲ ਹੈ, ਕੀ ਉਹ ਅਕਾਲੀ ਦਲ ਇਸ ਕੀ ਤਰ੍ਹਾਂ ਦੀ ਸਿਆਸਤ ਚਾਹੁੰਦਾ ਹੈ ਕਿ ਇੱਕ ਬੰਨੇ ਰਾਈਟ ਵਿੰਗ ਦੇ ਨਾਲ ਤੁਹਾਡਾ ਸਮਝੌਤਾ ਹੋ ਜਾਵੇ? ਕੀ ਉਹ ਸਮਝੌਤਾ ਪੰਜਾਬ ਦੇ ਹਿੱਤਾਂ ਦੀ ਕਿੰਨੀ ਕੁ ਪੈਰਵਾਈ ਕਰਦਾ ਹੈਗਾ?
ਜੀ।
ਮੰਨ ਲਓ ਜੇ ਪੰਜਾਬ ਵਿੱਚ ਅਕਾਲੀ ਭਾਜਪਾ ਕਦੀ ਇਕੱਠੇ ਨਾ ਵੀ ਰਹੇ ਹੁੰਦੇ, ਮੰਨ ਲਓ ਨਾ ਵੀ ਇਹਨਾਂ ਦਾ ਰਾਜ ਹੋਇਆ ਹੁੰਦਾ, ਤੇ ਕਿਹੜੇ ਇਹਨਾਂ ਨੇ ਚੰਦ ਚਾੜ੍ਹਤੇ ਆ ਜਿਹੜੇ ਨਹੀਂ ਸੀ ਚੜ੍ਹਨੇ? ਸੋ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਪੰਜਾਬ ਦੇ ਲੋਕ ਬਹੁਤ ਐਕਸਪੈਰੀਮੈਂਟਲ ਲੋਕ ਨੇ। ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ, ਕੋਈ ਉਮੀਦਵਾਰ ਨਹੀਂ ਦੇਖਿਆ, ਕੋਈ ਇਹਨਾਂ ਦੀ ਗੱਲ ਨਹੀਂ ਸੁਣੀ, ਅੱਖਾਂ ਮੀਟ ਕੇ ਇਹਨਾਂ ਨੂੰ 92 ਉਮੀਦਵਾਰ ਜਿਤਾਤੇ।
ਜੀ।
ਤੁਸੀਂ ਤਰਨ ਤਾਰਨ ਦੀ ਜਿਮਨੀ ਚੋਣ ਵੱਲ ਨਾ ਜਾਓ। ਤਰਨ ਤਾਰਨ ਦੀ ਜਿਮਨੀ ਚੋਣ ਜਿੱਦਾਂ ਇਹਨਾਂ ਨੇ ਜਿੱਤੀ ਤੇ ਜਿਸ ਭਾਅ ਇਹਨਾਂ ਨੂੰ ਪਈ ਆ, ਇਹ ਜਾਣਦੇ ਆ।
ਜੀ ਜੀ।
ਪਰ ਇਹਦੇ ਤੋਂ, ਇਸ ਵਿੰਡੋ ਦੇ ਵਿੱਚੋਂ ਤੁਸੀਂ ਪੰਜਾਬ ਦੀਆਂ ਆਉਂਦੀਆਂ ਚੋਣਾਂ ਦਾ ਐਨਾਲਿਸਿਸ ਨਹੀਂ ਲਾ ਸਕਦੇ। ਆਉਂਦੀਆਂ ਚੋਣਾਂ ਦਾ ਹਿਸਾਬ ਕਿਤਾਬ ਤਾਂ ਤੁਹਾਨੂੰ ਜਿਹੜਾ ਅੰਦੋਲਨ ਚੰਡੀਗੜ੍ਹ 'ਚ ਵਿਦਿਆਰਥੀ ਲੜ ਰਹੇ ਨੇ ਨਾ, ਵੀ ਪੰਜਾਬ ਦੇ ਹਿੱਤਾਂ ਦੀ ਰਾਖੀ ਕਿਵੇਂ ਕਰਨੀ ਹੈ, ਉਹਦੇ ਚੋਂ ਨਿਕਲ ਸਕਦਾ ਹੈ।
ਬਿਲਕੁਲ, ਜੀ।
ਆਉਣ ਵਾਲੀ ਗੱਲ ਤਾਂ ਇਹ ਹੈ ਕਿ ਪੰਜਾਬ ਦੇ ਪੰਜਾਬੀਅਤ ਦੇ ਮੁੱਦਿਆਂ ਨੂੰ ਕਿਹੜੇ ਲੋਕ ਉਭਾਰਦੇ ਨੇ। ਜਿਹੜੇ ਲੋਕ ਉਭਾਰਨਗੇ, ਲੋਕ ਉਹਨਾਂ ਨਾਲ ਤੁਰ ਜਾਣਗੇ। ਪੰਜਾਬ ਦੇ ਲੋਕ ਪਿਛਲਖੁੜੀ ਮੁਰਨ ਵਾਲੇ ਲੋਕ ਨਹੀਂਗੇ।
ਜੀ।
ਇਹਨਾਂ ਤੋਂ ਇਹ ਆਸ ਨਾ ਕਰੋ ਕਿ ਇਹਨਾਂ ਨੇ ਦੁਬਾਰਾ ਉਸੇ ਅਕਾਲੀ ਭਾਜਪਾ ਵੱਲ ਆ ਜਾਣਾ ਜਾਂ ਉਸੇ ਰਾਈਟ ਵਿੰਗ ਦੀਆਂ ਪਾਰਟੀਆਂ ਦੀ ਸੋਚ ਵੱਲ ਇਹਨਾਂ ਨੇ ਨਿੱਘਰ ਜਾਣਾ। ਤਰਨ ਤਾਰਨ ਦੀ ਇਲੈਕਸ਼ਨ ਤੋਂ ਇਹ ਮੈਨੂੰ ਇਹਦੇ ਚੋਂ ਸੰਕੇਤ ਮਿਲਦੇ ਨੇ।
ਜੀ ਬਿਲਕੁਲ। ਸਰ, ਜਿਵੇਂ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਪੰਥਕ ਏਕਤਾ ਅਸੀਂ ਚਾਹੁੰਦੇ ਹਾਂ, ਤੇ ਕੀ ਲੱਗਦਾ ਹੈ ਕਿ ਅਕਾਲੀ ਦਲ ਪੁਨਰ ਸੁਰਜੀਤ ਤੇ ਅਕਾਲੀ ਦਲ ਬਾਦਲ ਇਕੱਠੇ ਹੋ ਸਕਦੇ ਨੇ?
ਮੈਨੂੰ ਨਹੀਂ ਲੱਗਦਾ। ਮੈਨੂੰ ਇਹ ਤਾਂ ਨਹੀਂ ਲੱਗਦਾ, ਕਹਿੰਦੇ ਨੇ ਜਿਹੜਾ ਇੱਕ ਗੀਤ ਹੈ, ਹੁਣ ਤੈਨੂੰ ਟੱਕਰਾਂਗੇ ਸੱਜਰੇ ਸ਼ਰੀਕ ਤੇਰੇ ਬਣ ਕੇ।
ਜੀ।
ਇਹ ਜਿਹੜੇ ਸੱਜਰੇ ਸ਼ਰੀਕ ਬਣ ਕੇ ਆਏ ਨੇ ਨਾ, ਇਹ ਅਸਲ 'ਚ ਇਸ ਭੁਲੇਖੇ 'ਚੋਂ ਆਏ ਨੇ ਕਿ ਜਿਹੜਾ ਅਕਾਲੀ ਦਲ ਦਾ ਟੋਟਲ ਨਿਘਾਰ ਆਇਆ ਨਾ, ਉਹਦੇ ਜ਼ਿੰਮੇਵਾਰ ਕੇਵਲ ਬਾਦਲ ਪਰਿਵਾਰ ਹੈ, ਜਾਂ ਸੁਖਬੀਰ ਸਿੰਘ ਬਾਦਲ ਦਾ ਪ੍ਰਧਾਨਗੀ ਤੇ ਕਾਬਜ਼ ਹੋ ਜਾਣਾ ਹੈ, ਜਾਂ ਪਾਰਟੀ ਅੰਦਰੋਂ ਡੈਮੋਕ੍ਰੇਸੀ ਦਾ ਮਰ ਜਾਣਾ ਹੈ।
ਜੀ, ਜੀ,
ਉਹ ਇਹ ਗੱਲਾਂ ਸਮਝਦੇ ਨੇ, ਜਦ ਕਿ ਮੈਂ ਸਮਝਦਾ ਕਿ ਉਹ ਕੱਲਾ ਅਕਾਲੀ ਦਲ ਇਹਦੇ ਲਈ ਜ਼ਿੰਮੇਵਾਰ ਨਹੀਂਗਾ, ਬਾਦਲ ਅਕਾਲੀ ਦਲ ਜਾਂ ਬਾਦਲ ਪਰਿਵਾਰ ਇਹਦੇ ਲਈ ਜ਼ਿੰਮੇਵਾਰ ਨਹੀਂ।
ਤੁਸੀਂ ਕੀ ਕਰ ਰਹੇ ਸੀ? ਤੁਹਾਡੇ ਪੈਰਲਲ ਤੁਹਾਡੇ ਸਮਕਾਲੀ ਕੀ ਕਰਨ ਲੱਗ ਪਏ? ਤੁਸੀਂ ਬੈਠੇ ਸੀ, ਅਕਾਲੀ ਭਾਜਪਾ ਦੀ ਸਪੋਰਟ ਤੇ ਬੈਠੇ ਸੀ। ਕਿਸਾਨ ਅੰਦੋਲਨ ਸ਼ੁਰੂ ਹੋਇਆ। ਕਿਸਾਨ ਅੰਦੋਲਨ ਨੇ ਇਹ ਨਾਅਰਾ ਦਿੱਤਾ ਕਿ ਜਿਹੜੇ ਤੁਸੀਂ ਤਿੰਨ ਕਾਲੇ ਕਾਨੂੰਨ ਲੈ ਕੇ ਆਏ ਹੋ, ਉਹ ਕਾਨੂੰਨ ਸਾਡੀਆਂ ਜ਼ਮੀਨਾਂ ਖੋਹ ਲੈਣਗੇ, ਉਹ ਕਾਨੂੰਨ ਵਾਪਸ ਲਓ। ਲੋਕਾਂ ਨੂੰ ਲੱਗਾ ਕਿ ਸਾਡੀਆਂ ਜ਼ਮੀਨਾਂ ਖੋਹੀਆਂ ਜਾਣ ਲੱਗੀਆਂ ਨੇ। ਲੋਕੀ ਉਹਨਾਂ ਦੇ ਨਾਲ ਜੁੜ ਗਏ। ਉਹ ਸਿਆਲਾਂ ਦੇ ਦਿਨਾਂ 'ਚ, ਇਹਨਾਂ ਦਿਨਾਂ 'ਚ ਹੀ ਅੰਦੋਲਨ ਸ਼ੁਰੂ ਹੋਇਆ ਸੀ, ਤਾਂ ਮੈਨੂੰ ਯਾਦ ਹੈ ਕਿ ਕਿੰਨੇ ਪਿੰਨੀਆਂ ਦੇ ਤੇ ਅਲਸੀ ਦੇ ਟਰੱਕ ਜਿਹੜੇ ਨੇ ਉਹ ਦਿੱਲੀ ਨੂੰ ਲੋਕਾਂ ਨੇ ਬਣਾ ਬਣਾ ਭੇਜੇ। ਜਦੋਂ ਲੋਕ ਇਦਾਂ ਨਾਲ ਤੁਰ ਪੈਣ ਤੇ ਫਿਰ ਉਹ ਮੋਰਚੇ ਥੋੜ੍ਹੇ ਹਰਦੇ ਹੁੰਦੇ ਨੇ। ਸੋ ਜਿੱਤ ਕੇ ਆਏ ਲੋਕਾਂ ਦਾ ਸੁਭਾਅ ਬਦਲ ਚੁੱਕਾ ਸੀ, ਕਿਉਂਕਿ ਉਦੋਂ ਅਕਾਲੀ ਦਲ ਇੱਕ ਹਿਸਟੋਰੀਕਲ ਗਲਤੀ ਕਰ ਚੁੱਕਾ ਸੀ। ਅਕਾਲੀ ਦਲ ਇਹ ਕਹਿ ਚੁੱਕਾ ਸੀ ਕਿ ਇਹਨਾਂ ਨੂੰ ਗੱਲ ਨਹੀਂ ਸਮਝ ਆ ਰਹੀ, ਜਿਹੜੀ ਗੱਲ ਬਾਅਦ ਦੇ ਵਿੱਚ ਇਹਨਾਂ ਨੂੰ ਸਮਝ ਅਕਾਲੀ ਦਲ ਨੂੰ ਆਪ ਆ ਗਈ ਕਿ ਉਹ ਗਲਤ ਪੈਂਤੜੇ ਸੀ, ਉਹਨਾਂ ਨੂੰ ਕੁਰਸੀ ਛੱਡਣੀ ਪਈ, ਉਹਨਾਂ ਨੂੰ ਭਾਜਪਾ ਦਾ ਸੁੱਖ ਛੱਡਣਾ ਪਿਆ, ਉਹ ਉਹਨਾਂ ਦੀ ਮਜਬੂਰੀ ਬਣਿਆ। ਸੋ ਇਹਨਾਂ ਨੂੰ ਇਹ ਲੱਗਦਾ ਹੈ ਕਿ ਹਾਏ ਓ ਰੱਬਾ, ਅਸੀਂ ਸੱਤਾ ਦੇ ਸੁੱਖ ਤੋਂ ਮੀਲਾਂ ਦੂਰ ਹੋ ਗਏ ਹਾਂ। ਜੇ ਇਹਨਾਂ ਨੇ ਸੱਤਾ ਦਾ ਸੁੱਖ ਭੋਗਣਾ ਤਾਂ ਇਹਨਾਂ ਨੂੰ ਜਿਹੜੇ ਬੁਨਿਆਦੀ ਮੁੱਦੇ ਨੇ ਨਾ ਪੰਜਾਬ ਦੇ, ਉਹਨਾਂ ਤੇ ਪਹਿਰਾ ਦੇਣਾ ਪੈਣਾ। ਜਿਹੜੇ ਲੋਕ ਇਹਨਾਂ ਨਾਲ ਉਹਨਾਂ ਮੁੱਦਿਆਂ ਤੇ ਪਹਿਰਾ ਦੇਣਗੇ, ਉਹ ਇਹਨਾਂ ਦੀ ਧਿਰ ਬਣਨਗੇ, ਨਾ ਕਿ ਜਿਹੜੇ ਹਾਕਮ ਪਰਖੇ ਹੋਏ ਨੇ ਲੋਕਾਂ ਦੇ ਉਹ ਬਣਨਗੇ। ਸੋ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਦਾ ਏਕਤਾ ਹੋਏਗਾ। ਹਾਲ ਦੀ ਘੜੀ ਤਾਂ ਇਹ ਦੋਨੇ ਜਾਣੇ ਇੱਕ ਦੂਜੇ ਤੋਂ ਚੋਰੀ ਭਾਜਪਾ ਨਾਲ ਮਿਲਣ ਦੀ ਕੋਸ਼ਿਸ਼ ਕਰਨਗੇ। ਫਿਰ ਜਿਹੜੀ ਧਿਰ ਨਾਲ ਭਾਜਪਾ ਗਲਵੱਕੜੀ ਪਾ ਜਾਏਗੀ, ਉਹ ਹੌਲੀ ਹੌਲੀ ਉਸ ਧਿਰ ਨੂੰ ਭਾਜਪਾ ਖਾ ਵੀ ਜਾਏਗੀ ਤੇ ਦੂਸਰੀ ਧਿਰ ਉਹ ਤੇ ਇਲਜ਼ਾਮ ਲਾਏਗੀ, ਦੇਖੋ ਇਹ ਭਾਜਪਾ ਦੀ ਹੋ ਗਈ। ਸੋ ਪੰਜਾਬੀਆਂ ਲਈ ਭਾਜਪਾ, ਆਰਐਸਐਸ ਇਹ ਨੈਗੇਟਿਵ ਟਰਮਾਂ ਨੇ। ਪੰਜਾਬੀ ਉਸ ਤਰੀਕੇ ਨਾਲ ਭਾਜਪਾ ਨੂੰ ਮੂੰਹ ਨਹੀਂ ਲਾਉਂਦੇ।
ਬਿਲਕੁਲ ਸਰ। ਇਸੇ ਤਰ੍ਹਾਂ ਜੇਕਰ ਤਰਨਤਾਰਨ ਜ਼ਿਮਨੀ ਚੋਣ ਨੂੰ ਜੇਕਰ ਅਕਾਲੀ ਦਲ ਦੀ ਦ੍ਰਿਸ਼ਟੀ ਤੋਂ ਵੇਖਿਆ ਜਾਵੇ ਤਾਂ ਕਿਵੇਂ ਵੇਖਣਾ ਚਾਹੋਗੇ?
ਦੇਖੋ, ਅਕਾਲੀ ਦਲ ਜਿਹੜਾ, ਜਿਹਨੂੰ ਅਸੀਂ ਸੈਡ ਕਹਿੰਦੇ ਆ, ਸ਼੍ਰੋਮਣੀ ਅਕਾਲੀ ਦਲ ਇਹਨੂੰ ਡਿਫਰੈਂਸ਼ੀਏਟ ਕਰਨ ਨੂੰ ਮੈਂ ਬਾਦਲ ਸਾਹਿਬ ਦਾ ਨਾਮ ਲੈਣਾ। ਬਾਦਲ ਸਾਹਿਬ ਵਾਲਾ ਜਿਹੜਾ ਅਕਾਲੀ ਦਲ ਹੈ, ਉਹਨੇ ਆਪ ਅਲੱਗ ਚੋਣਾਂ ਲੜਨ ਦਾ ਬੀੜਾ ਚੁੱਕਿਆ।
ਚੁੱਕਿਆ, ਬਿਲਕੁਲ।
ਔਰ ਇਹਨਾਂ ਚੋਣਾਂ 'ਚ ਜਿੰਨਾ ਵਧੀਆ ਪ੍ਰਦਰਸ਼ਨ ਉਹਨਾਂ ਨੇ ਕੀਤਾ, ਉਹ ਬਹੁਤ ਵਧੀਆ ਹੈ। ਮੈਂ ਉਹਦੇ ਤੋਂ ਖੁਸ਼ ਹਾਂ। ਦੇਖੋ, 222 ਉੱਥੇ ਬੂਥ ਸੀਗੇ, ਜਿਨ੍ਹਾਂ ਚੋਂ ਲਗਭਗ 60 ਦੇ ਉੱਤੇ ਉਹ ਜਿੱਤ ਪ੍ਰਾਪਤ ਉਹਨਾਂ ਨੇ ਕੀਤੀ ਹੈ ਔਰ ਬਾਕੀਆਂ ਤੇ ਲਗਭਗ ਆਮ ਆਦਮੀ ਪਾਰਟੀ ਨੇ ਕੀਤੀ ਹੈ। 4 ਦੇ ਉੱਤੇ ਕਾਂਗਰਸ ਨੇ 4-5 ਤੇ ਕੀਤੀ ਹੈ, ਇੱਕ ਦੋਆਂ ਤੇ ਉਹ ਮਨਦੀਪ ਹੋਰਾਂ ਨੇ ਵੀ ਕੀਤੀ ਹੈ।
ਜੀ ਜੀ
ਸੋ ਇੱਕ ਗੱਲ ਤਾਂ ਬੜੀ ਚਿੱਟੇ ਦਿਨ ਵਾਂਗੂ ਸਾਫ਼ ਹੈ ਕਿ ਜਦੋਂ ਆਮ ਆਦਮੀ ਪਾਰਟੀ ਸਟੇਟ ਦੇ ਦਬਦਬਾ ਦੇ ਨਾਲ ਚੋਣਾਂ ਲੜ ਰਹੀ ਸੀ, ਉਸ ਵੇਲੇ ਮਨਦੀਪ ਮੰਨੇ ਦੇ ਨਾਲ ਵੀ ਵੱਡੀ ਗਿਣਤੀ ਦੇ ਵਿੱਚ ਉਹਦਾ ਇੱਕ ਆਪਣਾ ਜਿਹੜਾ ਭਾਈਚਾਰਾ ਆ, ਵਾਰਸ ਪੰਜਾਬ ਦਾ ਹੋਵੇ, ਭਾਵੇਂ ਉਹ ਸ਼੍ਰੋਮਣੀ ਦਲ ਅੰਮ੍ਰਿਤਸਰ ਹੋਵੇ ਜਾਂ ਇਹ ਪੁਨਰ ਸੁਰਜੀਤ ਵਾਲੇ ਹੋਣ ਜਾਂ ਹੋਰ ਵੀ ਗਰਮ ਖਿਆਲੀ ਧੜੇ ਜਿਹੜੇ ਨੇ, ਉਹ ਉਹਨਾਂ ਦੀ ਸਪੋਰਟ ਤੇ, ਉਹਨਾਂ ਦੀ ਪਿੱਠ ਤੇ ਸੀਗੇ।
ਜੀ ਜੀ
ਇਸ ਸਾਰੇ ਦੇ ਵਿੱਚ ਜਿਹੜਾ ਸੈਡ ਦਾ ਪ੍ਰਦਰਸ਼ਨ ਹੈ ਉਹ ਵਧੀਆ ਰਿਹਾ। ਸ਼ੁਰੂਆਤ ਚ ਦੋ ਤਿੰਨ ਜਿਹੜੀ ਪਹਿਲੀ, ਦੂਜੀ, ਤੀਜੀ ਕਾਊਂਟਿੰਗ ਆ, ਉਹ ਚ ਮੋਹਰੇ ਵੀ ਰਹੇ ਨੇ, ਫਿਰ ਉਹ ਪਛੜੇ ਵੀ ਨੇ। ਪਛੜ ਜਾਣਾ ਜਾਂ ਜਿੱਤ ਜਾਣਾ ਕੋਈ ਏਡੀ ਵੱਡੀ ਗੱਲ ਨਹੀਂ ਹੁੰਦੀ। ਮੈਂ ਇਹ ਸਮਝਦਾ ਕਿ ਅਕਾਲੀ ਦਲ ਨੂੰ ਲੋਕਾਂ ਨੇ ਉਹਨਾਂ ਸਾਰਿਆਂ ਨਾਲੋਂ ਬਿਹਤਰ ਜਿਹੜਾ ਆ ਉਹ ਤਰਜੀਹ ਦਿੱਤੀ ਹੈ। ਇਹਦੇ ਬਾਵਜੂਦ ਵੀ ਮੈਂ ਇਹ ਸਮਝਦਾ ਕਿ ਅਕਾਲੀ ਦਲ ਜੇ ਇਹ ਸੋਚੇ, ਜੇ ਸ਼੍ਰੋਮਣੀ ਅਕਾਲੀ ਦਲ ਜਿਹਦੀ ਮੈਂ ਗੱਲ ਕਰ ਰਿਹਾ, ਜੇ ਉਹ ਵੀ ਸੋਚੇ ਕਿ ਪੰਜਾਬ 'ਚ ਸਾਰੇ 'ਚੋਂ ਇਹ ਸੀਨ ਬਣ ਜਾਣਾ, ਇਹ ਸੀਨ ਨਹੀਂ ਜੇ ਬਣਨਾ ਸਾਰੇ ਪੰਜਾਬ 'ਚ। ਸਾਰੇ ਪੰਜਾਬ 'ਚ ਜੇ ਉਹਨਾਂ ਨੇ ਇਹ ਸੀਨ ਬਣਾਉਣਾ ਹੈ ਤਾਂ ਉਹਨਾਂ ਨੂੰ ਪੰਜਾਬੀ ਮੁੱਦਿਆਂ ਦੇ ਨਾਲ ਖੜਨਾ ਪੈਣਾ ਹੈ, ਪੰਜਾਬੀਅਤ ਦੀ ਗੱਲ ਕਰਨੀ ਪੈਣੀ ਹੈ।
ਬਿਲਕੁਲ ਬਿਲਕੁਲ ਸਰ। ਸੋ ਤਰਨਤਾਰਨ ਤੋਂ ਬਾਅਦ ਹੁਣ ਅਸੀਂ ਬਿਹਾਰ ਚੋਣ ਨਤੀਜੇ ਤੇ ਵੀ ਗੱਲਬਾਤ ਕਰਾਂਗੇ, ਲੇਕਿਨ ਹੁਣ ਵਕਤ ਹੈ ਇੱਕ ਕਮਰਸ਼ੀਅਲ ਬ੍ਰੇਕ ਦਾ। ਮਿਲਦੇ ਹਾਂ ਬ੍ਰੇਕ ਤੋਂ ਬਾਅਦ।